ਤੁਹਾਨੂੰ ਮੈਂ ਇੱਕ ਜੱਟ ਨੂੰ ਮਿਲਾਉਣ ਜਾ ਰਿਹਾ। ਨਾ ਨਾ ਨਾ, ਵੀਡੀਓ ਨਾ ਛੱਡੋ, ਵੀਡੀਓ ਨਾ ਛੱਡੋ। ਜੱਟ ਉਹ ਨਹੀਂ ਜਿਹੜਾ ਗਾਣਿਆਂ 'ਚ ਬੁੱਕਦਾ, ਉਹ ਜੱਟ ਨਹੀਂ ਜਿਹਦੇ ਸਿਰ ਤੇ ਕਚਹਿਰੀਆਂ ਚੱਲਦੀਆਂ। ਮੈਂ ਮਿਲਾਉਣ ਜਾ ਰਿਹਾ ਅਸਲੀ ਜੱਟ ਨੂੰ।
ਘਰਦਿਆਂ ਨੂੰ ਕਿਹਾ ਵੀ ਮੈਨੂੰ ਜੋ ਮਰਜ਼ੀ ਕਰਨਾ ਪਵੇ, ਚਾਹੇ ਮੈਂ ਰੇਹੜੀ ਲਾਵਾਂ, ਹੁਣ ਮੈਂ ਜੋਬ ਨਹੀਂ ਕਰਨੀ, ਮੈਂ ਆਪਦਾ ਕਰਨਾ, ਚਾਹੇ ਛੋਟਾ ਹੀ ਕੰਮ ਕਰਾਂ।
ਹੂੰ
ਮੈਂ ਥਾਂ 'ਤੇ ਪਹਿਲਾਂ ਮੈਂ ਰੇਹੜੀ ਲਾਉਂਦਾ ਰਿਹਾ, ਸਾਲ ਇੱਕ ਹੋ ਗਿਆ ਮੈਨੂੰ ਰੇਹੜੀ ਲਾਉਂਦੇ ਨੂੰ।
ਹੂੰ
ਹੁਣ ਰੇਹੜੀ ਛੱਡ ਕੇ ਹੁਣ ਮੈਂ ਆਪਦੀ ਆਹ ਫੂਡ ਵੈਨ ਤਿਆਰ ਕਰਾਈ ਹੈ, ਜਿਹਦੇ 'ਚ ਮੈਨੂੰ ਅਪ ਡਾਊਨ ਕਰਨਾ ਸੌਖਾ ਹੈ। ਮੈਂ ਇੱਕ ਨੋਰਮਲ ਜਿਹੇ ਆਮ ਘਰ ਤੋਂ ਮੈਂ ਆਉਣਾ ਹੈ, ਮੈਂ ਤੁਹਾਨੂੰ ਆਮ ਜਿਹੀ ਗੱਲ ਹੀ ਦੱਸ ਦਿੰਦਾ ਬਈ ਜਦੋਂ ਜ਼ਿੰਮੇਵਾਰੀ ਪੈ ਜਾਏ ਨਾ ਪਰਿਵਾਰ ਦੀ, ਠੀਕ ਹੈ, ਬਈ ਬੇਬੇ ਬਾਪੂ ਨੂੰ ਵੀ ਸਾਂਭਣਾ ਹੈ, ਬੱਚੇ ਵੀ ਹੈ, ਵਾਈਫ ਵੀ ਹੈ, ਮਹੀਨਾ ਝੱਟ ਜਾਂਦਾ, ਮਹੀਨੇ ਬਾਅਦ ਖਰਚੇ ਤਿਆਰ ਹੁੰਦੇ ਆ
ਹੂੰ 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 ਤੇ
ਜੀ।
ਪ੍ਰੋਡਕਸ਼ਨ ਕਰਾਉਣੋਂ ਹੀ ਹਟ ਜਾਂਦੇ ਆ ਵੀ ਰਿਸ਼ਤੇਦਾਰ ਨਾਲ ਵੀ ਉਹ ਕੀ ਦੱਸੀਏ ਆ ਹੁਣ ਦੱਸ ਵੀ ਯਾਰ, ਫੇਰ ਬਾਅਦ ਚ ਨਹੀਂ ਅੱਗੇ।
ਹਾਂਜੀ ਹਾਂਜੀ ਹਾਂਜੀ
ਹੁਣ ਜੇ ਤੇਰਾ ਕੋਈ ਚੱਜਦਾ ਤੂੰ ਕੰਮ ਕਰਦਾ ਹੁੰਦਾ ਕਿ ਕਹਿੰਦੇ ਨਾ ਵੀ ਯਾਰ ਭਾਈ ਸਾਡਾ ਹੁਣ ਕੀ ਦੱਸੀਏ, ਰੇਹੜੀ ਲਾ ਲਈ ਯਾਰ।
ਰੇਹੜੀ ਜੱਟਾਂ ਦੇ ਮੁੰਡੇ ਜਾਂ ਭਰਾ ਕਹਿ ਲਓ ਆਪਣੇ, ਉਹ ਇੰਡੀਆ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਇਹ ਕੰਮ ਕਰਨ ਤੋਂ ਸ਼ਰਮ ਮੰਨਦੇ ਆ।
ਹੂੰ ਸ਼ਰਮ ਮੰਨਦੇ ਆ, ਹਾਂ,
ਉਹਨਾਂ ਦੀ ਸਕੋਪ ਇਹ ਹੈ, ਉਹਨਾਂ ਦੀ ਸੋਚ ਇਹ ਹੈ ਕਿ ਥਿੰਕਿੰਗ ਉਹਨਾਂ ਦੀ ਇਹ ਹੁੰਦੀ ਹੈ ਕਿ ਬਈ ਅਸੀਂ ਕਿਤੇ ਨਾ ਕਿਤੇ ਬਾਹਰ ਜਾਈਏ ਕੇਰਾਂ, ਜਾਂ ਹਾਂ ਬਾਹਰ ਜਾ ਕੇ ਭਾਵੇਂ ਦੀ ਆਹ ਕਰ ਲਈਏ, ਇੱਥੇ ਸਾਨੂੰ ਸੰਗ ਹੋਊਗੀ, ਸਾਡੇ ਰਿਸ਼ਤੇਦਾਰ ਸਾਡੇ ਯਾਰ ਦੋਸਤ ਕੀ ਕਹਿਣਗੇ।
ਬਾਹਰ ਜਾ ਕੇ ਪਹਿਲਾਂ ਦੀ ਆਹੀ ਕਰ ਲਈਏ। ਹੂੰ ਹੂੰ
ਠੰਡ ਦੇ ਦਿਨ ਚੱਲ ਰਹੇ ਆ, ਕਈ ਵਾਰੀ ਬਾਹਲੀ ਠੰਡ ਹੁੰਦੀ ਹੈ ਤੇ ਆਪਾਂ ਤਾਂ ਆਪਦੀ ਡਿਊਟੀ ਕਰਨ ਆਉਣਾ ਹੀ ਹੈ, ਆਪਾਂ ਆ ਕੇ ਸੈਟਅਪ ਕਰਕੇ ਆਪਦਾ ਪ੍ਰੀਪੇਅਰਡ ਕਰਕੇ ਬਹਿ ਜਾਈਦਾ ਤੇ ਕਈ ਵਾਰੀ ਗਾਹਕ ਨਹੀਂ ਆਉਂਦਾ ਤੇ ਪਰ ਫਿਰ ਪਰਮਾਤਮਾ ਨੀ ਮੂੰਹ ਉੱਪਰ ਨੂੰ ਰੱਬ ਨੀ ਮੂੰਹ ਕਰਕੇ ਕਹਿ ਲਈਦਾ ਚਲੋ ਅੱਜ ਜਿੰਨਾ ਲਿਖਿਆ ਉਨਾ ਸਹੀ।
ਹਾਂ ਹਾਂ ਹੂੰ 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 ਹੂੰ। ਸਤਿ ਸ਼੍ਰੀ ਅਕਾਲ ਜੀ, ਸਫ਼ਰ ਦੇ ਹਮ ਸਫ਼ਰ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਅੱਜ ਤੁਹਾਨੂੰ ਮੈਂ ਇੱਕ ਜੱਟ ਨੂੰ ਮਿਲਾਉਣ ਜਾ ਰਿਹਾ। ਨਾ ਨਾ ਨਾ, ਵੀਡੀਓ ਨਾ ਛੱਡੋ, ਵੀਡੀਓ ਨਾ ਛੱਡੋ। ਜੱਟ ਉਹ ਨਹੀਂ ਜਿਹੜਾ ਗਾਣਿਆਂ 'ਚ ਬੁੱਕਦਾ, ਉਹ ਜੱਟ ਨਹੀਂ ਜਿਹਦੇ ਸਿਰ ਤੇ ਕਚਹਿਰੀਆਂ ਚੱਲਦੀਆਂ। ਮੈਂ ਮਿਲਾਉਣ ਜਾ ਰਿਹਾ ਅਸਲੀ ਜੱਟ ਨੂੰ, ਅਸਲੀ ਜ਼ਿਮੀਂਦਾਰ ਨੂੰ, ਅਸਲੀ ਕਿਸਾਨ ਨੂੰ, ਤੇ ਜਿਹੜਾ ਆਪਣੀ ਮਿਹਨਤ ਮੁਸ਼ੱਕਤ ਦੇ ਨਾਲ ਰੋਜ਼ਗਾਰ ਚਲਾਉਂਦਾ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਜੀ ਬਾਈ ਤੁਹਾਡਾ?
ਸਤਿ ਸ਼੍ਰੀ ਅਕਾਲ ਬਾਈ ਜੀ, ਮੇਰਾ ਨਾਮ ਬਾਈ ਜਗਜੀਤ ਸਿੰਘ।
ਤੇ ਬਈ ਆ ਤੁਸੀਂ ਬੜਾ ਸੋਹਣਾ ਸੈਟਅਪ ਕੀਤਾ, ਬੜਾ ਸੋਹਣਾ ਕੀਤਾ, ਤੇ ਜੱਟਾਂ ਦਾ ਮੁੰਡਾ ਖਾਣੇ ਦਾਣੇ ਵੱਲ ਕਿਵੇਂ ਆ ਗਿਆ ਤੇ ਇੱਕ ਕੀ ਕਹਿੰਦੇ ਇਹਨੂੰ ਰੇਹੜੀ ਵੱਲ ਕਿਵੇਂ ਆ ਗਿਆ?
ਉਹ ਬਾਈ ਜੀ ਇਹ ਕਹਾਣੀ ਇੱਦਾਂ ਦੀ ਸੀਗੀ, ਮੈਂ ਪਹਿਲਾਂ ਮੈਡੀਕਲ ਲਾਈਨ 'ਚ ਜੋਬ ਕੀਤੀ ਹੈ ਤੇ ਉਹ ਵੀ ਦਿੱਲੀ ਦੇ ਵਿੱਚ, ਤੇ ਕੁਝ ਫੈਮਿਲੀ ਕੰਡੀਸ਼ਨਸ ਇੱਦਾਂ ਦੀਆਂ ਹੋ ਗਈਆਂ ਕਿ ਮੈਨੂੰ ਪੰਜਾਬ ਸ਼ਿਫਟ ਕਰਨਾ ਪੈ ਗਿਆ।
ਹੂੰ ਅੱਛਾ ਅੱਛਾ। ਹੂੰ ਹੂੰ
ਤੇ ਜਦੋਂ ਮੈਂ ਪੰਜਾਬ ਸ਼ਿਫਟ ਕੀਤਾ, ਮੈਂ ਇੱਥੇ ਆ ਕੇ ਜੋਬ ਲਈ ਇੰਟਰਵਿਊ ਦੇਣ ਗਿਆ, ਤਿੰਨ ਚਾਰ ਜਗ੍ਹਾ ਮੈਂ ਇੰਟਰਵਿਊ ਦਿੱਤੇ ਤੇ ਸੈਲਰੀ ਪੈਕੇਜ ਬਹੁਤ ਲੋ ਸੀਗਾ ਤੇ ਮੈਂ ਕਿਹਾ ਇੰਨੇ ਤਾਂ ਖਰਚੇ ਹੀ ਆਪਣੇ ਤੇ ਕਿਵੇਂ ਮੈਨੇਜ ਕਰਾਂਗੇ।
ਹੂੰ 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 ਹੂੰ
ਫਿਰ ਮੈਂ ਘਰਦਿਆਂ ਨੂੰ ਕਿਹਾ ਵੀ ਮੈਨੂੰ ਜੋ ਮਰਜ਼ੀ ਕਰਨਾ ਪਵੇ, ਚਾਹੇ ਮੈਂ ਰੇਹੜੀ ਲਾਵਾਂ, ਹੁਣ ਮੈਂ ਜੋਬ ਨਹੀਂ ਕਰਨੀ, ਮੈਂ ਆਪਦਾ ਕਰਨਾ, ਚਾਹੇ ਛੋਟਾ ਹੀ ਕੰਮ ਕਰਾਂ, ਮੈਂ ਗਰਾਊਂਡ ਲੈਵਲ ਤੋਂ ਕੰਮ ਸ਼ੁਰੂ ਕਰਨਾ ਹੁਣ ਮੈਂ।
ਹੂੰ ਹੂੰ ਹੂੰ
ਤੇ ਤਾਂ ਕਰਕੇ ਫਿਰ ਮੈਂ ਪਹਿਲਾਂ ਰੇਹੜੀ ਲਾਈ ਸੀ, ਇੱਥੇ ਥਾਂ 'ਤੇ ਪਹਿਲਾਂ ਮੈਂ ਰੇਹੜੀ ਲਾਉਂਦਾ ਰਿਹਾ, ਸਾਲ ਇੱਕ ਹੋ ਗਿਆ ਮੈਨੂੰ ਰੇਹੜੀ ਲਾਉਂਦੇ ਨੂੰ।
ਹੂੰ
ਹੁਣ ਰੇਹੜੀ ਛੱਡ ਕੇ ਹੁਣ ਮੈਂ ਆਪਦੀ ਆਹ ਫੂਡ ਵੈਨ ਤਿਆਰ ਕਰਾਈ ਹੈ, ਜਿਹਦੇ 'ਚ ਮੈਨੂੰ ਅਪ ਡਾਊਨ ਕਰਨਾ ਸੌਖਾ ਹੈ ਤੇ
ਹੂੰ
ਕਾਫੀ ਜ਼ਿਆਦਾ ਸੁੱਖ ਹੈ ਇਹਦਾ ਹੁਣ ਮੈਨੂੰ, ਤਾਂ ਕਰਕੇ ਹੁਣ ਮੈਂ ਰੇਹੜੀ ਤੋਂ ਇਹ ਤੇ ਸ਼ਿਫਟ ਹੋ ਗਿਆ।
ਹੂੰ
ਤੇ ਰਹੀ ਗੱਲ ਜੱਟਾਂ ਦੇ ਮੁੰਡੇ ਦੀ ਕੰਮ ਦੀ ਤਾਂ ਐਂ ਜੀ, ਦੇਖੋ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਠੀਕ ਹੈ।
ਹੂੰ ਹੂੰ ਬਿਲਕੁਲ ਬਿਲਕੁਲ, ਹਾਂ, ਬਾਬੇ ਨਾਨਕ ਦਾ ਸਿਧਾਂਤ ਹੈ ਨਾ।
ਕਿਰਤ ਕਰਕੇ ਖਾਂਦੇ ਹਾਂ, ਮਿਹਨਤ ਦਾ ਖਾਂਦੇ ਹਾਂ ਕਿਸੇ, ਹਾਂ ਹਾਂਜੀ ਹਾਂਜੀ, ਕਿਸੇ ਦਾ ਹੱਕ ਮਾਰ ਕੇ ਨਹੀਂ ਖਾਂਦੇ, ਮਿਹਨਤ ਕਰੀਦੀ ਹੈ ਤੇ ਆਪਦਾ ਖਾਈਦਾ, ਪਰਿਵਾਰ ਪਾਲੀਦਾ।
ਹੂੰ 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 ਹੂੰ
ਤੇ ਹਾਂ, ਇਹ ਗੱਲ ਹੈਗੀ ਆ ਵੀ ਮੈਂ ਜ਼ਿਮੀਂਦਾਰ ਖਾਨਦਾਨ ਚੋਂ ਹੋਣਾ, ਜੱਟਾਂ ਦਾ ਮੈਂ ਮੁੰਡਾ ਹੈ।
ਹੂੰ ਹੂੰ
ਤੇ ਹੁਣ ਕਈਆਂ ਨੂੰ ਮੇਰੀ ਗੱਲ ਗੁੱਸੇ ਵੀ ਲੱਗੂਗੀ ਵੀ ਬਾਈ ਨੇ ਇਹ ਗੱਲ ਕਹਿਤੀ ਵੀ ਜੱਟਾਂ ਦਾ ਮੁੰਡਾ, ਜੱਟਾਂ ਦਾ ਮੁੰਡਾ, ਬਾਈ ਨੇ ਦੋ ਚਾਰ ਵਾਰ ਇਹ ਨਾਂ ਲੈ ਲਿਆ।
ਹੂੰ ਹੂੰ
ਤੇ ਐਕਚੁਅਲੀ ਨਾ ਆਪਣੇ ਜਿਹੜੇ ਜੱਟਾਂ ਦੇ ਮੁੰਡੇ ਆ ਜਾਂ ਭਰਾ ਕਹਿ ਲਓ ਆਪਣੇ, ਉਹ ਇੰਡੀਆ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਇਹ ਕੰਮ ਕਰਨ ਤੋਂ ਸ਼ਰਮ ਮੰਨਦੇ ਆ।
ਹੂੰ ਸ਼ਰਮ ਮੰਨਦੇ ਆ, ਹਾਂ,
ਉਹਨਾਂ ਦੀ ਸਕੋਪ ਇਹ ਹੈ, ਉਹਨਾਂ ਦੀ ਸੋਚ ਇਹ ਹੈ ਕਿ ਥਿੰਕਿੰਗ ਉਹਨਾਂ ਦੀ ਇਹ ਹੁੰਦੀ ਹੈ ਕਿ ਬਈ ਅਸੀਂ ਕਿਤੇ ਨਾ ਕਿਤੇ ਬਾਹਰ ਜਾਈਏ ਕੇਰਾਂ, ਜਾਂ ਹਾਂ ਬਾਹਰ ਜਾ ਕੇ ਭਾਵੇਂ ਦੀ ਆਹ ਕਰ ਲਈਏ, ਇੱਥੇ ਸਾਨੂੰ ਸੰਗ ਹੋਊਗੀ, ਸਾਡੇ ਰਿਸ਼ਤੇਦਾਰ, ਸਾਡੇ ਯਾਰ ਦੋਸਤ ਕੀ ਕਹਿਣਗੇ।
ਬਾਹਰ ਜਾ ਕੇ ਪਹਿਲਾਂ ਦੀ ਆਹੀ ਕਰ ਲਈਏ। ਹੂੰ ਹੂੰ ਹੂੰ
ਪਰ ਮੈਂ ਇਹ ਚੀਜ਼ਾਂ ਸਭ ਸਾਈਡ ਤੇ ਰੱਖੀਆਂ। ਹਾਲਾਂਕਿ ਮੇਰੇ ਵੀ ਕੁਝ ਰਿਲੇਟਿਵਸ ਨੇ ਮੈਨੂੰ ਕਿਹਾ ਸੀ ਵੀ ਪੁੱਤ ਹੁਣ ਆਹ ਕੀ ਕੰਮ, ਬਈ ਤੂੰ ਹੁਣ ਰੇਹੜੀਆਂ ਲਾਏਂਗਾ ਜਾਂ ਆਹ ਕੰਮ ਕਰੇਂਗਾ, ਕੋਈ ਤੂੰ ਕੁਝ ਹੋਰ ਕਰ ਲਾ।
ਹੂੰ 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 ਹੂੰ
ਤੇ ਮੈਂ ਉਹਨਾਂ ਨੂੰ ਇਹ ਗੱਲ ਆਖੀ ਜੀ, ਦੇਖੋ ਮੈਂ ਆਪਦਾ ਪਰਿਵਾਰ ਪਾਲਣਾ, ਮੈਂ ਆਪਦੇ ਬੱਚੇ ਪਾਲਣੇ ਆ, ਤੇ ਮੈਨੂੰ ਜੋ ਸੁਟੇਬਲ, ਜੋ ਮੈਨੂੰ ਠੀਕ ਲੱਗਿਆ, ਮੈਂ ਆਪਦਾ ਉਹ ਡਿਸੀਜਨ ਲੈ ਕੇ ਤੇ ਮੈਂ ਆਪਦਾ ਇਹ ਕੰਮ ਕਰ ਲਿਆ।
ਹੂੰ ਹੂੰ
ਅੱਜ ਮੈਨੂੰ 1.5 ਸਾਲ ਹੋ ਗਏ ਇਹ ਕੰਮ ਕਰਦੇ ਨੂੰ ਬਾਈ ਜੀ।
ਹੂੰ ਹੂੰ
ਪਹਿਲਾਂ ਮੈਂ ਰੇਹੜੀ ਤੇ ਸੀਗਾ, ਹੁਣ ਮੈਂ ਵੈਨ ਤਿਆਰ ਕਰਾਈ ਹੈ।
ਤੇ ਕਈ ਰਿਸ਼ਤੇਦਾਰ ਮੂੰਹ ਵੀ ਵੱਟ ਲੈਂਦੇ ਆ ਵੀ ਯਾਰ ਵੀ ਐ ਨਹੀਂ ਹੋਇਆ ਵੀ ਬੁਲਾਉਣੋਂ ਚਲਾਉਣੋਂ ਜੇ ਹਟ ਗਏ ਜਾਂ ਹੋ ਗਿਆ, ਹਨਾ?
ਨਹੀਂ, ਉਹ ਸ਼ੁਰੂ ਚ ਹੋਇਆ ਥੋੜਾ ਜਿਹਾ ਮਨੋਟਾਵ ਜਿਹਾ ਉਹਨਾਂ ਦਾ ਵੀ ਯਾਰ ਹੁਣ ਇਹ ਅਸੀਂ ਇੱਕ ਲੈਵਲ ਵਾਲੀ ਗੱਲ ਕਰ ਲਈਏ ਵੀ ਅਸੀਂ।
ਹਾਂ ਹਾਂ, ਇੰਟਰੋਡਕਸ਼ਨ ਕਰਾਉਣੋਂ ਹੀ ਹਟ ਜਾਂਦੇ ਆ ਵੀ ਰਿਸ਼ਤੇਦਾਰ ਨਾਲ ਵੀ ਉਹ ਕੀ ਦੱਸੀਏ ਆ ਹੁਣ ਦੱਸ ਵੀ ਯਾਰ, ਫਿਰ ਬਾਅਦ ਚ ਨਹੀਂ ਅੱਗੇ ਹੁਣ ਜੇ ਤੇਰਾ ਕੋਈ ਚੱਜਦਾ ਤੂੰ ਕੰਮ ਕਰਦਾ ਹੁੰਦਾ ਕਿ ਕਹਿੰਦੇ ਨਾ ਵੀ ਯਾਰ ਭਾਈ ਸਾਡਾ ਹੁਣ ਕੀ ਦੱਸੀਏ, ਰੇਹੜੀ ਲਾ ਲਈ ਯਾਰ ਤੂੰ।
ਹਾਂਜੀ ਹਾਂਜੀ ਹਾਂਜੀ, ਰੇਹੜੀ ਲਾ ਲਈ। ਹਾਂ, ਹੁਣ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈ ਹੁਣ, ਕਿਉਂਕਿ ਮੈਂ ਸ਼ਰਮ ਸ਼ੁਰੂ ਹੀ ਚ ਹੀ ਲਾਤੀ ਸੀ।
ਹਾਂ। ਹੂੰ
ਮੈਂ ਕਿਹਾ ਮੈਂ ਆਪਦੇ ਕਮਾਈ ਕਰਨੀ, ਜੋ ਮਰਜ਼ੀ ਕਰਨਾ, ਮਿਹਨਤ ਕਰਕੇ ਖਾਣੀ ਹੈ ਆਪਦੀ।
ਹੂੰ
ਤੇ ਬਸ ਬਈ ਤਾਂ ਪ੍ਰਮਾਤਮਾ ਦੀ ਕਿਰਪਾ ਨਾਲ ਆਪਣਾ ਸੈਟਅਪ ਤਿਆਰ ਕੀਤਾ ਤੇ ਆਪਦਾ ਕੰਮ ਤੇ ਆ ਗਏ।
ਇਹ ਉਹ ਜੱਟ ਨਹੀਂ ਜਿਹੜਾ ਗਾਣਿਆਂ 'ਚ ਬੁੱਕਦਾ, ਇਹ ਉਹ ਜੱਟ ਨਹੀਂ ਜਿਹਦੇ ਸਿਰ ਤੇ ਗਾਣਿਆਂ 'ਚ ਕਚਹਿਰੀਆਂ 'ਚ ਮੇਲੇ ਲੱਗਦੇ ਆ, ਤੇ ਉਹ ਜੱਟ ਨਹੀਂ ਜਿਹਨੂੰ ਗਾਣਿਆਂ ਨੇ ਪਤਾ ਨਹੀਂ ਕੀ ਹੈ ਬਣਾਤਾ ਵੀ ਉਹ ਤਾਂ ਗੁੰਡਾਗਰਦੀ ਵਾਲਾ ਤੇ ਇੱਕ ਅਮੀਰ। ਅਸਲੀ ਜਿਹੜਾ ਜੱਟ ਹੈ, ਅਸਲੀ ਜਿਹੜਾ ਜ਼ਿਮੀਂਦਾਰ ਆ, ਉਹਦੀ ਬਿਲਕੁਲ ਹੂਬਹੂ ਇਹ ਕਾਪੀ ਹੈ, ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ, ਕਾਪੀ ਨਹੀਂ ਹੂਬਹੂ ਅਸਲੀਅਤ ਇਹੀ ਹੈ। ਤੇ ਬਈ ਫਿਰ ਜਦੋਂ ਰਿਸ਼ਤੇਦਾਰ ਫਿਰ ਮਨ ਨਹੀਂ ਡੋਲਿਆ ਯਾਰ ਵੀ ਹੁਣ ਤਾਂ ਮੈਨੂੰ ਰਿਸ਼ਤੇਦਾਰ ਵੀ ਉਹ ਕਰਨੋਂ ਹਟ ਗਏ, ਤੇ ਭੈਣ ਭਰਾਵਾਂ ਦਾ ਤੇ ਮਾਪਿਓ ਦਾ ਕੀ ਫਿਰ ਸੀਗਾ?
ਨਹੀਂ, ਐਕਚੁਅਲੀ ਫਾਦਰ ਸਾਹਿਬ ਦੀ ਤਾਂ ਡੈਥ ਹੋ ਗਈ ਸੀ ਜੀ, ਤੇ ਉਹ ਬਿਮਾਰ ਹੀ ਸੀ, ਮੰਜੇ ਤੇ ਸੀਗੇ।
ਅੱਛਾ। ਹੂੰ, ਠੀਕ ਹੈ।
ਤੇ ਮੰਮੀ ਨੇ ਉਹ ਮੇਰੀ ਨੇ ਕਿਹਾ ਵੀ ਤੂੰ ਬੇਟੇ ਘਰ ਚਲਾਉਣਾ, ਅਸੀਂ ਤੇਰੇ ਨਾਲ ਹੈ, ਬਸ ਗਲਤ ਰਸਤੇ ਤੇ ਨਾ ਜਾਈਂ, ਬਾਕੀ ਜੋ ਮਰਜ਼ੀ ਕਰ, ਸਾਨੂੰ ਕੋਈ ਦੁੱਖ ਤਕਲੀਫ ਨਹੀਂ ਗੀ।
ਹੂੰ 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 ਹੂੰ
ਤੇ ਮੈਂ ਕਿਹਾ ਤੁਸੀਂ ਬੇਫਿਕਰ ਹੋ ਜਾਓ, ਹੁਣ ਜਦੋਂ ਮੇਰੇ ਤੇ ਪਰਿਵਾਰ ਦੀ ਜ਼ਿੰਮੇਵਾਰੀ ਹੈ, ਮੈਂ ਆਪੇ ਮੈਂ ਜਾਣਾ, ਮੇਰਾ ਕੰਮ ਜਾਣੇ, ਤਾਂ ਕਰਕੇ ਬਾਈ ਜੀ।
ਇੱਜ਼ਤ ਦੀ ਰੋਟੀ ਬਹੁਤ ਜ਼ਿਆਦਾ ਜ਼ਰੂਰੀ ਹੈ ਬੰਦੇ ਨੂੰ, ਮੰਗ ਕੇ ਖਾਣ ਤੋਂ, ਕਿਸੇ ਤੇ ਬੋਝ ਬਣਨ ਨਾਲੋਂ।
ਹਾਂਜੀ,
ਤੇ ਫਿਰ ਬਈ ਇਹ ਫਿਰ ਸਿੱਖਿਆ ਕਿੱਥੋਂ, ਫਿਰ ਕੰਮ ਕਿਵੇਂ ਸਿੱਖਿਆ?
ਇਹ ਬਾਈ ਜੀ ਹੁਣ ਮੈਂ ਤੁਹਾਨੂੰ ਸਹੀ ਦੱਸਾਂ ਤਾਂ ਇੱਕ ਆਪਣੇ ਰਿਲੇਟਿਵ, ਜਾਣਕਾਰ ਕਹਿ ਲਓ ਜਾਂ ਰਿਲੇਟਿਵ ਕਹਿ ਲਓ ਜਾਂ ਫਰੈਂਡ ਕਹਿ ਲਓ, ਜੈਤੋ ਚ ਹੈਗੇ ਆਪਣੇ।
ਹਾਂ। ਹੂੰ ਹੂੰ ਹੂੰ
ਤੇ ਮੈਂ ਉਹਨਾਂ ਕੋਲੇ ਗਿਆ ਸੀ, ਮੈਂ ਕਿਹਾ ਜੀ ਮੈਂ ਆਹ ਕੰਮ ਕਰਨਾ ਤੇ ਮੈਨੂੰ ਰੇਹੜੀ ਚਾਹੀਦੀ ਹੈ।
ਹੂੰ
ਉਹ ਮੈਨੂੰ ਆਂਹਦੇ ਰੇਹੜੀ ਦਵਾ ਦਿਆਂਗੇ, ਤੇ ਮੈਨੂੰ ਆਂਹਦੇ ਕੰਮ ਤੈਨੂੰ ਆਉਂਦਾ?
ਹੂੰ
ਮੈਂ ਕਿਹਾ ਨਹੀਂ ਆਉਂਦਾ।
ਹੂੰ
ਤੇ ਕਹਿੰਦਾ ਪਹਿਲਾਂ ਤੂੰ ਕੰਮ ਸਿੱਖ। ਮੈਂ 2-3 ਦਿਨ ਗਿਆ ਉਹਨਾਂ ਕੋਲੇ, ਉਹਨਾਂ ਨੇ ਮੈਨੂੰ ਇੱਕ ਆਈਡੀਆ ਦਿੱਤਾ ਬਈ ਇੱਦਾਂ ਇੱਦਾਂ ਕਰਕੇ ਕੰਮ ਕਰਨਾ ਹੈ, ਤੇ ਮੈਂ ਕਿਹਾ ਜੀ ਠੀਕ ਹੈ।
ਹੂੰ
ਮੈਂ ਉਹੀ ਪ੍ਰੋਸੈਸ ਨੂੰ ਘਰੇ ਆ ਕੇ ਫੋਲੋ ਕੀਤਾ, ਤੇ ਮੈਂ ਤੇ ਮੇਰੀ ਵਾਈਫ ਨੇ ਦੋਨਾਂ ਨੇ ਰਲ ਮਿਲ ਕੇ ਤੇ ਘਰੇ 2-4 ਦਿਨ ਟਰਾਈ ਕੀਤਾ ਵੀ ਹਾਂ ਅਸੀਂ ਬਣਾ ਸਕਦੇ ਹਾਂ, ਮਾਰਕੀਟ ਲਾਇਕ ਹੈ ਕਿ ਨਹੀਂ ਹੈ।
ਹੂੰ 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 ਹੂੰ।
ਉਸ ਤੋਂ ਬਾਅਦ ਆਪਦੇ ਭਰਾਵਾਂ ਨੂੰ ਮੈਂ ਟੇਸਟ ਕਰਾਇਆ, ਮੈਂ ਕਿਹਾ ਬਾਈ ਚੈੱਕ, ਹਾਂ ਵੇਖੋ ਵੀ ਮਾਰਕੀਟ ਲਾਇਕ ਆਪਾਂ ਹੈਗੇ ਆ ਕਿ ਨਹੀਂ ਹੈ।
ਹਾਂ, ਖਵਾ ਕੇ ਵਿਖਾਏ ਵੀ ਹਾਂ ਦੇਖੋ ਯਾਰ। ਹਾਂ ਹਾਂ
ਪਤਾ ਲੱਗਿਆ ਆਪਾਂ ਮਾਰਕੀਟ 'ਚ ਜਾਈਏ ਤੇ ਗਾਹਕ ਆਪਾਂ ਨੂੰ ਪੈਸੇ ਦੇਵੇ ਤੇ ਉਹ ਆਪਾਂ ਨੂੰ ਅੱਗੋਂ ਉਲਾਂਭਾ ਵੀ ਦੇਵੇ, ਯਾਰ ਬਾਈ ਆਹ ਕੀ ਚੀਜ਼ ਆ।
ਹਾਂ ਹਾਂ। ਹੂੰ ਹੂੰ
ਤੇ ਫਿਰ ਪਰ ਨਹੀਂ, ਉਹਨਾਂ ਦਾ ਵੀ ਮੈਨੂੰ ਸਪੋਰਟ ਰਿਹਾ, ਕਹਿੰਦੇ ਨਹੀਂ ਬਾਈ ਬਹੁਤ ਵਧੀਆ ਚੀਜ਼ ਆ, ਕੋਈ ਨਹੀਂ ਤੂੰ ਹਿੰਮਤ ਨਾ ਹਾਰੀਂ, ਕੰਮ ਕਰ ਆਪਦਾ।
ਹੂੰ ਹੂੰ
ਤੇ ਬਸ ਫਿਰ ਤਾਂ ਹੀ ਫਿਰ ਆਪਾਂ ਬਾਈ ਘਰੇ ਆਪ ਹੀ ਮੱਥਾ ਮਾਰ ਲਿਆ, ਜਿਵੇਂ ਦੇਸੀ ਭਾਸ਼ਾ 'ਚ ਕਹਿ ਦਈਏ, ਤੇ ਆਪਦਾ ਬਾਈ ਕਰ ਲਿਆ।
ਹੂੰ ਹੂੰ। ਆਪਣੇ ਉਹ ਕਹਿ ਦਿੰਦੇ ਆ ਵੀ ਬਰਗਰ ਬੁਰਗਰ ਇਹ ਤਾਂ ਬਣਾਉਣੇ ਬੜੇ ਔਖੇ ਆ ਜਾਂ ਉਹ ਹੈ, ਤੇ ਪਰ ਜਦੋਂ ਕਹਿੰਦੇ ਆ ਵੀ ਜਦੋਂ ਕੋਈ ਠਾਣ ਲਈਏ ਉਦੋਂ ਫਿਰ ਸਾਰਾ ਕੁਝ ਹੀ ਚੱਲ ਪੈਂਦਾ ਹਨਾ।
ਹਾਂਜੀ ਹਾਂਜੀ
ਹੂੰ
ਹਾਂਜੀ ਹਾਂਜੀ ਬਾਈ ਜੀ, ਐਂ ਹੁੰਦਾ ਨਾ, ਦੇਖੋ ਮੈਂ ਇੱਕ ਨੋਰਮਲ ਜੇ ਆਮ ਘਰ ਤੋਂ ਮੈਂ ਆਉਣਾ ਹੈ, ਮੈਂ ਤੁਹਾਨੂੰ ਆਮ ਜਿਹੀ ਗੱਲ ਹੀ ਦੱਸ ਦਿੰਦਾ ਬਈ ਜਦੋਂ ਜ਼ਿੰਮੇਵਾਰੀ ਪੈ ਜਾਏ ਨਾ ਪਰਿਵਾਰ ਦੀ, ਠੀਕ ਹੈ ਬਈ ਬੇਬੇ ਬਾਪੂ ਨੂੰ ਵੀ ਸਾਂਭਣਾ ਹੈ, ਬੱਚੇ ਵੀ ਹੈ, ਵਾਈਫ ਵੀ ਹੈ, ਮਹੀਨਾ ਝੱਟ ਜਾਂਦਾ ਹੈ, ਮਹੀਨੇ ਬਾਅਦ ਖਰਚੇ ਤਿਆਰ ਹੁੰਦੇ ਆ, ਬੱਚਿਆਂ ਦੀ ਸਕੂਲ ਦੀ ਫੀਸ ਹੈ, ਘਰ ਦਾ ਰਾਸ਼ਨ, ਦੁੱਧ ਦਾ ਬਿੱਲ, ਬਿਜਲੀ ਦਾ ਬਿੱਲ, ਇਹ ਸਾਰੀ ਚੀਜ਼ਾਂ।
ਹੂੰ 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 ਹੂੰ। ਤਿਆਰ ਬੈਠੇ ਹੁੰਦੇ ਆ। ਫੀਸ। ਹੂੰ ਹੂੰ
ਤੇ ਫਿਰ ਬੰਦੇ ਨੂੰ ਮਨ ਚ ਆਉਂਦੀ ਵੀ ਜੋ ਮਰਜ਼ੀ ਹੋ ਜੇ ਪਰਿਵਾਰ ਪਾਲਣਾ, ਜਿਵੇਂ ਵੀ ਪਾਲਣਾ।
ਹੂੰ
ਬਟ ਹਾਂ, ਮੈਂ ਇਹ ਗੱਲ ਜ਼ਰੂਰ ਕਹੂੰਗਾ ਮੇਰੇ ਸਾਰੇ ਭੈਣ ਭਰਾਵਾਂ ਨੂੰ ਬਈ ਮਾੜੇ ਰਸਤੇ ਵੱਲ ਹੀ ਨਾ ਜਾਓ, ਜੇ ਕਮਾਈ ਕਰਨੀ ਆ ਤਾਂ
ਹੂੰ ਹੂੰ ਹੂੰ
ਸੱਚੇ ਰਾਹ ਤੇ ਚੱਲੋ, ਸਾਰਾ ਕੁਝ ਇੱਥੇ ਹੀ ਆ।
ਹੂੰ। ਬਹੁਤ ਸਾਰੇ ਨੌਜਵਾਨ ਇਹ ਜਦੋਂ ਅੱਗੇ ਭਵਿੱਖ ਨਹੀਂ ਦਿਖਦਾ, ਉਹ ਫਰਸਟ੍ਰੇਟ ਹੋ ਜਾਂਦੇ ਆ, ਉਹਦੇ ਕਰਕੇ ਫਿਰ ਨਸ਼ੇ ਵੱਲ ਜਾਂਦੇ ਆ, ਨਸ਼ਿਆਂ ਤੋਂ ਬਾਅਦ ਲੁੱਟਾਂ ਖੋਹਾਂ 'ਚ ਫਿਰ ਚਲੇ ਜਾਂਦੇ ਆ।
ਹਾਂਜੀ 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 ਹਾਂਜੀ
ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਸੰਗ ਸ਼ਰਮ ਜ਼ਿਆਦਾ ਜ਼ਰੂਰੀ ਹੈ, ਫਰਸਟ੍ਰੇਸ਼ਨ ਜ਼ਿਆਦਾ ਜ਼ਰੂਰੀ ਹੈ, ਜਾਂ ਇੱਕ ਇੱਜ਼ਤ ਦੀ ਮਾਨ ਸਨਮਾਨ ਦੀ ਰੋਟੀ ਜ਼ਿਆਦਾ ਜ਼ਰੂਰੀ ਹੈ?
ਬਾਈ ਜੀ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗਾ ਜੋ ਮੈਨੂੰ ਲੱਗਦਾ ਹੈ ਬਈ ਸ਼ਰਮ ਤਾਂ ਬੰਦਾ ਕਰੇ ਹੀ ਨਾ, ਜਮਾਂ ਨਾ ਕਰੇ।
ਹੂੰ ਹੂੰ
ਹੁਣ ਤੁਸੀਂ ਇਹ ਦੇਖੋ ਨਾ, ਜਿਹੜੇ ਨੌਜਵਾਨ ਆਪਣੇ ਭੈਣ ਭਰਾ ਬੱਚੇ ਆਪਣੇ ਬਾਹਰ ਜਾਂਦੇ ਆ, ਹੁਣ ਆਪਾਂ ਨੂੰ ਕਈ ਵਾਰੀ ਵੀਡੀਓ 'ਚ ਵੇਖਦੇ ਆ ਆਪਾਂ ਸੋਸ਼ਲ ਮੀਡੀਆ ਤੇ ਵੀ ਉਹ ਵਾਸ਼ਰੂਮਾਂ 'ਚ ਜੋਬ ਕਰ ਰਹੇ ਆ ਜਾ ਕੇ ਉੱਥੇ, ਠੀਕ ਹੈ।
ਹੂੰ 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 ਹੂੰ
ਹੁਣ ਇੱਥੇ ਜੇ ਆਪਾਂ ਕਿਸੇ ਨੂੰ ਕਹਿ ਦਿਆਂਗੇ ਵੀ ਤੂੰ ਫਲਾਣੇ ਵਾਸ਼ਰੂਮ 'ਚ ਕੰਮ ਕਰ ਲੈ, ਉਹ ਹੋ ਸਕਦਾ ਆਪਣਾ ਕਾਲਰ ਫੜ ਲਿਆ ਅੱਗੋਂ, ਠੀਕ ਹੈ ਨਾ।
ਹੂੰ ਹੂੰ
ਤੇ ਮੈਂ ਇਹੀ ਗੱਲ ਉਹਨਾਂ ਨੂੰ ਕਹਿਣਾ ਚਾਹੁੰਦਾ ਬਈ ਸਮੇਂ ਲੱਗੂਗਾ ਥੋੜ੍ਹਾ ਜਿਹਾ, ਸਿੱਧੇ ਰਾਹ 'ਤੇ ਚੱਲੋ ਤੇ ਕਾਮਯਾਬੀ ਇੱਥੇ ਹੀ ਆ, ਕੋਈ ਵੱਡੀ ਗੱਲ ਨਹੀਂ ਗੀ।
ਹੂੰ ਹੂੰ ਹੂੰ। ਤੇ ਕਿੰਨੇ ਵਜੇ ਆ ਜਾਂਦੇ ਹੋ ਬਈ ਫਿਰ? ਕਿੰਨੇ ਇਹਦਾ ਕੀ ਸਿਸਟਮ ਹੈ, ਕਿਵੇਂ ਸਵੇਰੇ ਤਿਆਰ, ਕਿੰਨੇ ਵਜੇ ਉੱਠਦੇ ਹੋ?
ਮੈਂ ਬਈ ਸਵੇਰੇ 6 ਵਜੇ ਉੱਠਦਾ ਜੀ।
ਹੂੰ, ਬੜੀ ਠੰਡ ਹੈ ਤੇ।
ਹਾਂ, 6 ਵਜੇ ਉੱਠਣ ਤੋਂ ਬਾਅਦ ਮੈਂ 6:30 6:45 ਵਜੇ ਜੈਤੋ ਹੋ ਜਾਂਦਾ ਮਾਰਕੀਟ 'ਚ ਸਮਾਨ ਲੈਣ।
ਹੂੰ ਹੂੰ ਹੂੰ
ਉਹ ਤੋਂ ਬਾਅਦ ਘਰੇ ਆ ਕੇ ਮੈਂ ਤੇ ਮੇਰੀ ਵਾਈਫ ਦੋਨੋਂ ਮਿਲ ਕੇ ਪ੍ਰੀਪਰੇਸ਼ਨ ਕਰਦੇ ਹਾਂ, ਤੇ ਮੈਂ 11 ਵਜੇ ਇੱਥੇ ਆ ਜਾਂਦਾ ਜੀ।
ਹੂੰ ਹੂੰ। ਇੱਥੇ 11 ਵਜੇ ਦੇ ਨੂੰ ਆ ਜਾਂਦੇ ਹੋ ਤੇ ਫਿਰ ਵਾਈਫ ਵੀ ਨਾਲ ਹੱਥ ਵਟਾਉਂਦੇ ਆ?
ਹਾਂ, ਹਾਂਜੀ, ਉਹ ਜੇ ਮੈਂ ਆਖਾਂ ਮੇਰਾ 25% ਰੋਲ ਹੈ ਤੇ 75% ਉਹਦਾ ਰੋਲ ਹੈ।
ਬਿਲਕੁਲ, ਮੈਂ ਇਹ ਸਮਾਂ ਬਹੁਤ ਹੌਸਲੇ ਦੀ ਗੱਲ ਹੈ, ਇਹ 75 ਸੱਚੀ ਰੋਲ ਉਹਨਾਂ ਦਾ ਹੈ।
ਹਾਂ
ਜੇਕਰ ਉਹ ਕਿਤੇ ਨਾ ਕਿਤੇ ਰੋਕ ਦਿੰਦੇ, ਨਹੀਂ ਆਪਣੀ ਇੱਜ਼ਤ ਨਹੀਂ ਹੋਣੀ ਸਹੁਰਿਆਂ 'ਚ, ਫਿਰ ਮੈਂ ਆਪਦੇ ਪੇਕੇ ਕੀ ਕਹੂੰਗੀ, ਹਨਾ, ਵੀ ਰੇਹੜੀ ਲਾਉਣ ਲੱਗ ਗਿਆ, ਹਨਾ, ਉਹ ਜੇ ਨਾ ਕਰਦੇ, ਜੇ ਹੁੰਦਾ ਫਿਰ ਤੁਸੀਂ ਭਲਾਂ ਦੀ ਪੂਰੀ ਦੁਨੀਆ ਤੋਂ ਨਾ ਰੁਕਦੇ, ਉਹਨਾਂ ਤੋਂ ਰੁਕ ਜਾਣਾ ਸੀ।
ਹਾਂ ਹਾਂਜੀ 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 ਹਾਂ ਹਾਂਜੀ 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 ਹਾਂ, ਫਿਰ ਹੋ ਸਕਦਾ ਵੀ ਮੈਂ ਇਸ ਵੱਲ ਨਾ ਆਉਂਦਾ, ਮੈਂ ਕਿਸੇ ਹੋਰ ਚੀਜ਼ 'ਚ ਹੁੰਦਾ।
ਹਾਂਜੀ। ਹੂੰ ਹੂੰ। ਤੇ ਜੇ ਜਿਹੜੇ ਵੀਡੀਓ ਦੇਖ ਰਹੇ ਆ, ਜਿਹੜੇ ਆਪਦੇ ਪਰਿਵਾਰਾਂ 'ਚ ਥੋੜਾ ਬਹੁਤ ਇਸੇ ਕਰਕੇ ਅੜਚਨ ਪਾਉਂਦੇ, ਉਹਨਾਂ ਨੂੰ ਕੀ ਮੈਸੇਜ ਦੇਵੋਗੇ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਬਈ ਰੋਕੋ ਨਾ, ਕੰਮ ਕਰਨ ਦਿਓ।
ਹੂੰ
ਬਾਕੀ ਬਾਈ ਜੀ ਮੇਨ ਚੀਜ਼ ਇਹ ਹੁੰਦੀ ਹੈ, ਕਈਆਂ ਦੀ ਮੈਂਟਲਿਟੀ ਇਹ ਵੀ ਹੁੰਦੀ ਹੈ ਬਈ ਜੇ ਲਾਸ ਹੋ ਗਿਆ ਤਾਂ, ਬਟ ਆਪਾਂ ਇਹ ਨਹੀਂ ਵੇਖਦੇ ਵੀ ਜੇ ਆਪਾਂ ਪ੍ਰੋਫਿਟ ਲੈ ਰਹੇ ਤਾਂ ਲਾਸ ਵੀ ਉਹਦਾ ਹਿੱਸਾ ਹੀ ਹੈ, ਉਹ ਉਹਦੇ ਨਾਲ ਹੀ ਆਊਗਾ, ਠੀਕ ਹੈ ਨਾ।
ਹੂੰ ਹੂੰ। ਹਿੱਸਾ। ਹੂੰ
ਤੇ ਕੋਈ ਗੱਲ ਨਹੀਂ, ਵਾਧੇ ਘਾਟੇ ਚੱਲਦੇ ਰਹਿੰਦੇ ਆ। ਅਸਲ ਘਾਟਾ ਹੁੰਦਾ ਜਿਹੜਾ ਬੰਦਾ ਜੱਗ ਤੇ ਨਹੀਂ ਹੁੰਦਾ ਉਹਦਾ। ਬਾਕੀ ਲਾਈਫ 'ਚ ਕੋਈ ਘਾਟਾ ਨਹੀਂ, ਨਾ ਕੋਈ ਵਾਧਾ ਹੈ, ਸਭ ਬੈਲੈਂਸ ਹੈ, ਸਭ ਚੱਲੀ ਜਾਂਦਾ, ਉਹ ਪਰਮਾਤਮਾ ਚਲਾਈ ਜਾਂਦਾ।
ਹੂੰ ਹੂੰ ਹੂੰ, ਬਿਲਕੁਲ। ਹੂੰ ਹੂੰ
ਮੈਂ ਇੰਨੀ ਗੱਲ ਹੀ ਕਹੂੰਗਾ, ਇਹ ਅਸਲ ਘਾਟਾ ਉਹਦਾ ਹੀ ਹੈ ਜਿਹੜਾ ਜੱਗ ਤੇ ਹੈ ਨਹੀਂ, ਆਪਣੇ 'ਚ ਵਿਛੜ ਗਿਆ ਬਸ।
ਹੂੰ ਹੂੰ। ਵਾਧੇ ਘਾਟਿਆਂ ਦੀ ਗੱਲ ਤਾਂ ਬਿਜ਼ਨਸ ਦੇ ਨਾਲ ਜੁੜੀ ਹੋਈ ਹੈ। ਤੇ ਤੁਸੀਂ ਜਦੋਂ ਤੋਂ ਸ਼ੁਰੂ ਕੀਤਾ 1.5 ਸਾਲ 'ਚ ਕਿੰਨਾ ਕੁ ਪ੍ਰੋਫਿਟ ਤਾਂ ਚਲੋ ਜਿੰਨਾ ਕੁ ਹੁੰਦਾ ਹੁੰਦਾ ਉਨਾ ਕੁ ਹੁੰਦਾ। ਮਤਲਬ ਫਿਰ ਘਾਟੇ ਜਦੋਂ ਪਏ ਹੋਣੇ ਆ ਕਦੇ, ਉਦੋਂ ਫਿਰ ਮਨ 'ਚ ਆਇਆ ਕਦੇ ਵੀ ਯਾਰ ਵੀ ਇੱਕ ਤਾਂ ਕੰਮ ਵੀ ਆਹ ਸ਼ੁਰੂ ਕਰ ਲਿਆ ਸੀ, 100 ਜਣਿਆਂ ਤੋਂ ਘੁਵਾ ਵੀ ਲਿਆ, ਉੱਤੋਂ ਹੁਣ ਘਾਟਾ ਵੀ ਪੈਣ ਲੱਗ ਗਿਆ?
ਨਹੀਂ, ਉਹ ਐਕਚੁਅਲੀ ਕਈ ਵਾਰੀ ਕੀ ਹੁੰਦਾ ਬਾਈ ਜੀ, ਜਿਵੇਂ ਸ਼ੁਰੂਆਤ 'ਚ ਵੀ ਹੁੰਦਾ, ਹੁਣ ਵੀ ਜਿਵੇਂ ਹੁਣ ਠੰਡ ਦੇ ਦਿਨ ਚੱਲ ਰਹੇ ਆ, ਕਈ ਵਾਰੀ ਬਾਹਲੀ ਠੰਡ ਹੁੰਦੀ ਹੈ ਤੇ ਆਪਾਂ ਤਾਂ ਆਪਦੀ ਡਿਊਟੀ ਕਰਨ ਆਉਣਾ ਹੀ ਹੈ, ਆਪਾਂ ਆ ਕੇ ਸੈਟਅਪ ਕਰਕੇ ਆਪਦਾ ਪ੍ਰੀਪੇਅਰਡ ਕਰਕੇ ਬਹਿ ਜਾਈਦਾ ਤੇ ਕਈ ਵਾਰੀ ਗਾਹਕ ਨਹੀਂ ਆਉਂਦਾ ਤੇ ਪਰ ਫਿਰ ਪਰਮਾਤਮਾ ਨੀ ਮੂੰਹ ਉੱਪਰ ਨੂੰ, ਰੱਬ ਨੀ ਮੂੰਹ ਕਰਕੇ ਕਹਿ ਲਈਦਾ ਚਲੋ ਅੱਜ ਜਿੰਨਾ ਲਿਖਿਆ ਉਨਾ ਸਹੀ।
ਸ਼ੁਰੂਆਤ 'ਚ ਹੁੰਦਾ। ਹਾਂ ਹਾਂ। ਹੂੰ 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 ਹੂੰ
ਤੇ ਬਾਕੀ ਇਹਦਾ ਬਾਈ ਪਾਰਟ ਆਫ ਲਾਈਫ ਹੈ, ਚੱਲਦਾ ਹੀ ਰਹਿਣਾ।
ਹੂੰ। ਬਈ ਇਹ 'ਚ ਸਭ ਤੋਂ ਵੱਡੀ ਪਿੰਡ 'ਚ ਉਹ ਇੱਕ ਨਾ ਵੀ ਕੰਮ ਕਰਨਾ ਬੜੀ ਚੁਣੌਤੀਆਂ ਹੁੰਦੀਆਂ।
ਹਾਂਜੀ,
ਸਭ ਤੋਂ ਵੱਡੀ ਮੁਸ਼ਕਲ ਕੀ ਆਉਂਦੀ ਆ ਤੁਹਾਨੂੰ ਵੀ ਕੀ ਉਹ ਲੱਗਦਾ ਵੀ ਜਦੋਂ ਖਾਣੇ 'ਚ ਲੋਕ ਬਰਗਰ ਤਾਂ ਮੰਗਦੇ ਆ, ਪਰ ਆਪਣੇ ਪਿੰਡ ਵਾਲਿਆਂ ਦਾ ਟੇਸਟ ਵੀ ਤਾਂ ਵੱਖਰਾ ਹੀ ਹੁੰਦਾ ਨਾ।
ਉਹ ਬਈ ਉਹ ਤਾਂ ਦੇਖੋ ਜੀ ਜਿੱਥੋਂ ਤਾਈਂ ਆਪਾਂ ਤੋਂ ਪੂਰਤੀ ਕੀਤੀ ਜਾਂਦੀ ਹੈ ਆਪਾਂ ਕਰਦੇ ਹਾਂ, ਠੀਕ ਹੈ।
ਹੂੰ ਹੂੰ ਹੂੰ
ਬਾਕੀ ਹਾਂ ਕਈ ਵਾਰੀ ਗਾਹਕ ਨੂੰ ਜਿਵੇਂ ਕਿਸੇ ਚੀਜ਼ ਦੀ ਨੌਲੇਜ ਨਹੀਂ ਹੁੰਦੀ, ਫਿਰ ਆਪਾਂ ਉਹਨੂੰ ਦੱਸੀਦਾ ਬਾਈ ਜੀ ਇਹਦੇ 'ਚ ਆਹ ਚੀਜ਼ ਨਹੀਂ, ਇਹਦੇ 'ਚ ਆਹ ਚੀਜ਼ ਐਂ ਹੁੰਦੀ ਹੈ।
ਹੂੰ ਹੂੰ।
ਨਹੀਂ
ਨਹੀਂ ਉਹ ਹੈ ਨਾ ਵੀ ਕਈ ਵਾਰੀ ਉਹ ਫਿਰ ਮੋਡੀਫਾਈ ਵੀ ਕਰਨਾ ਪੈਂਦਾ ਪਿੰਡ ਵਾਲੇ ਹਿਸਾਬ ਨਾਲ, ਉਹ ਕਰਦੇ ਹੈ।
ਹਾਂ, ਉਹ ਕਰਨਾ ਪੈਂਦਾ ਜੀ, ਉਹ ਤਾਂ ਕਰਨਾ ਪੈਂਦਾ, ਉਹ ਤਾਂ ਜੀ ਕਰਨਾ ਪੈਂਦਾ, ਕਿਉਂਕਿ ਜੋ ਆਪਣੇ ਹੱਥ 'ਚ ਹੈ ਮੋਡੀਫਿਕੇਸ਼ਨ ਉਹ ਆਪਾਂ ਕਰ ਦਈਦੀ ਹੈ, ਤੇ ਉਹ ਵੀ ਕਿਸੇ ਹੱਦ ਤੱਕ ਹੀ ਹੁੰਦੀ ਹੈ।
ਹਾਂ। ਹੂੰ ਹੂੰ। ਤੇ ਪਿੰਡ ਵਾਲਿਆਂ ਨੇ ਕਦੇ ਅਵੱਲੀ ਚੀਜ਼ ਮੰਗੀ ਹੈ ਵੀ ਬਈ ਸਾਨੂੰ ਆਹ ਦੇ ਆਹ ਦੇ, ਵੀ ਉਹ ਕਰੇ ਵੀ ਹਾਂ।
ਪਿੰਡ ਵਾਲਿਆਂ ਨੇ, ਮੈਂ ਜਦੋਂ ਪਹਿਲਾਂ ਇੱਥੇ ਆਇਆ ਸੀਗਾ, ਮੈਂ ਇੱਥੇ ਰੇਹੜੀ ਲਾਈ ਸੀ ਆ ਕੇ, ਤੇ ਮੈਨੂੰ ਕਈ ਪਿੰਡ ਦੇ ਬਜ਼ੁਰਗਾਂ ਨੇ ਜਾਂ ਭਰਾਵਾਂ ਨੇ ਮੈਨੂੰ ਇਹ ਗੱਲ ਬਾਈ ਚੰਗਾ ਹੋਇਆ ਤੂੰ ਸਾਡੇ ਪਿੰਡ ਆਇਆ, ਸਾਡੇ ਪਿੰਡ ਕੋਈ ਵੀ ਹੈ ਨਹੀਂ ਬਰਗਰਾਂ ਵਾਲਾ ਇੱਦਾਂ ਕਰਕੇ।
ਹੂੰ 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 ਹੂੰ
ਤੇ ਮੈਨੂੰ ਕਈਆਂ ਨੇ ਵੱਡਿਆਂ ਨੇ ਇਹ ਵੀ ਆਖਿਆ ਵੀ ਤੂੰ ਆਪਦਾ ਇੱਥੋਂ ਠੀਆ ਨਾ ਹਟਾਈ, ਭਾਵੇਂ ਤੇਰਾ ਵਿਕੇ ਚਾਹੇ ਨਾ ਵਿਕੇ।
ਹੂੰ ਹੂੰ। ਹੌਸਲਾ ਦਿੱਤਾ, ਮੋਟੀਵੇਟ ਕੀਤਾ।
ਹਾਂ, ਮਤਲਬ ਉਹਨਾਂ ਨੇ ਮੈਨੂੰ ਮੋਟੀਵੇਟ ਕੀਤਾ।
ਹਾਂ, ਤੇ ਬਸ ਉਹਨਾਂ ਦੇ ਕਰਕੇ ਤੇ ਘਰਦਿਆਂ ਦੇ ਕਰਕੇ ਤੇ ਆਪਣਾ ਬਈ ਤੁਰੇ ਆ ਰਹੇ ਹਾਂ, ਹੁਣ ਗਾਂਹ ਤੱਕ ਚੱਲੀ ਜਾ ਰਹੇ ਆ ਵੀ 1.5 ਸਾਲ ਹੋ ਗਿਆ ਇੱਥੇ ਹੀ ਆ।
ਹੂੰ ਹੂੰ ਹੂੰ। ਇੱਥੇ ਊਂ ਵੀ ਵਧੀਆ ਹੋ ਰਿਹਾ ਗੁਜ਼ਾਰਾ?
ਠੀਕ ਹੈ ਬਾਈ ਜੀ, ਟਾਈਮ ਪਾਸ ਵਧੀਆ ਹੁੰਦਾ।
ਮੈਂ ਜਿਹੜੇ ਵੀ ਇਹ ਵੀਡੀਓ ਦੇਖ ਰਹੇ ਆ, ਉਹ ਇਹੋ ਜਿਹੇ ਵਿਅਕਤੀਆਂ ਦਾ ਜ਼ਰੂਰ ਹੌਸਲਾ ਵਧਾਇਆ ਕਰੋ। ਉਹਨਾਂ ਤੋਂ ਤੁਸੀਂ ਖਾਣਾ ਪੀਣਾ ਤਾਂ ਹੈ, ਉਹਨਾਂ ਤੋਂ ਖਾਇਆ ਪੀਆ ਕਰੋ, ਕਿਉਂਕਿ ਇਹ ਐਸੇ ਲੋਕ ਨੇ ਜਿਹੜੇ ਕਿਸੇ ਤੋਂ ਮੰਗ ਕੇ ਨਹੀਂ ਖਾਂਦੇ, ਕਿਸੇ ਵੱਲ ਹੱਥ ਵਧਾ ਕੇ ਨਹੀਂ ਰਾਜੀ। ਮਿਹਨਤ, ਬਾਬੇ ਨਾਨਕ ਦਾ ਸਿਧਾਂਤ ਕਿਰਤ ਕਰਨ ਵਾਲਾ ਹਨਾ, ਉਹ ਉਸ ਤੇ ਚੱਲ ਰਹੇ ਆ ਤੇ ਇਸ ਲੋਕਾਂ ਦਾ ਹੌਸਲਾ ਜ਼ਰੂਰ ਵਧਾਇਆ ਕਰੋ। ਤੁਸੀਂ ਸਫ਼ਰ ਚੈਨਲ ਦੇ ਨਾਲ ਜੁੜੇ, ਸਾਨੂੰ ਇੰਨਾ ਸਮਾਂ ਦਿੱਤਾ। ਜੇਕਰ ਤੁਸੀਂ ਐਂਡ ਤੱਕ ਆਈ ਗਏ ਹੋ ਤਾਂ ਵੀਡੀਓ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ ਵੀ, ਤੇ ਆਪਣੇ ਵਿਚਾਰ ਜ਼ਰੂਰ ਥੱਲੇ ਕਮੈਂਟ ਕਰਕੇ ਦੱਸਿਓ ਜੀ। ਬਹੁਤ ਬਹੁਤ ਧੰਨਵਾਦ।